ਤੁਸੀਂ ਸੇਵਾ ਕਰਨ ਦੀ ਨਹੀਂ ਕਿ ਹਾਈ ਕੁਝ ਕਰੀ ਜਾਣਾ ਨਹੀਂ ਕੋਈ ਸੇਵਾ ਹਾਂਜੀ ਦੇਖੋ ਅੱਜ ਅਸੀਂ ਉਸ ਮਹਾਨ ਅਸਥਾਨ ਤੇ ਸੇਵਾ ਕਰਨ ਵਾਸਤੇ ਆਈਏ ਜਿਸ ਦੀਆਂ ਦੁਨੀਆ ਦੇ ਵਿੱਚ ਕੋਈ ਪਰੰਪਰਾਵਾਂ ਨੇ ਕੋਈ ਮਰਿਆਦਾ ਹੈ ਕੋਈ ਸਥਾਨ ਹੈ ਤੇ ਇੱਥੋਂ ਹਰਨੋਕ ਨੂੰ ਜੀਵਨ ਦੀ ਜਾਂਚ ਦਾ ਰਸਤਾ ਦਿੱਤਾ ਜਾਂਦਾ ਸਿਰ ਦਰਬਾਰ ਸਾਹਿਬ ਜਿੱਥੇ ਗੁਰੂ ਰਾਮਦਾਸ ਦਾ ਘਰ ਹੈ ਬਾਣੀ ਦਾ 24 ਘੰਟੇ ਗਾਇਨ ਹੁੰਦਾ ਹੈ ਬਾਣੀ ਸਰਵਣ ਕਰਾਈ ਜਾਂਦੀ ਹੈ ਉਥੇ ਨਾਲ-ਨਾਲ ਸ੍ਰੀ ਅਕਾਲ ਤਰ ਸਾਹਿਬ ਸਾਡਾ ਸਭ ਤੋਂ ਮਹਾਨ ਦਾ ਬੜਾ ਸਥਾਨ ਹੈ ਜਿਹੜਾ ਸਾਨੂੰ ਮੀਰੀ ਅਤੇ ਪੀਰ ਦੇ ਸੰਦੇਸ਼ ਦੇ ਕੇ ਸਾਨੂੰ ਸੁਚੇਤ ਵੀ ਕਰਦਾ ਕੋਈ ਸਿੱਖ ਗਲਤੀ ਕਰਦਾ ਉਹਨੂੰ ਝਿੜਕਦਾ ਵੀ ਹੈ ਤੇ ਪਰ ਬਾਣੀ ਚ ਲਿਖਿਆ ਜੇ ਗੁਰ ਝੜਕੇ ਤਾਂ ਮਿੱਠਾ ਲੱਗੈ ਜੇ ਬਖਸ਼ੇ ਗੁਰ ਵਡਿਆਈ ਉਹ ਝੜਕੇ ਤਾਂ ਵੀ ਮਿੱਠਾ ਲੱਗਦਾ ਜੇ ਉਹ ਬਖਸ਼ ਦੇਵੇ ਤੇ ਉਹਦੀ ਵਡਿਆਈ ਹੈ ਸੋ ਇਸ ਕਰਕੇ ਕਰ ਉਪਦੇਸ਼ ਝੜਕੇ ਬਹੁ ਪਾਤੀ ਬਹੁ ਪਤਾ ਕੱਲ ਲਾ ਉਹ ਗੱਲ ਵੀ ਲਾਉਂਦਾ ਛਿੜਕਦਾ ਵੀ ਹੈ ਤੇ ਗੱਲ ਨਾਲ ਵੀ ਲਾਉਂਦਾ ਸੋ ਬਖਸ਼ਿੰਦ ਮੇਰੇ ਪਾਛਾ ਸੋ ਅ ਕੱਲ ਜਿਹੜੇ ਫੈਸਲੇ ਹੋਏ ਹੈ ਸਾਨੂੰ ਸਕੂਨ ਇਸ ਗੱਲ ਦਾ ਕਿ ਸ਼੍ਰੀ ਕਾਦਰ ਸਾਹਿਬ ਦੀ ਮਹਾਨਤਾ ਦੁਨੀਆ ਵਿੱਚ ਗਈ ਜਿਹੜੀ ਅੱਜ ਦੀ ਪੀੜ੍ਹੀ ਹੈ ਉਹਨੂੰ ਪਤਾ ਹੀ ਨਹੀਂ ਸੀ ਸੱਚਮੁੱਚ ਹੀ ਸ਼੍ਰੀ ਕਾਦਰ ਜੋ ਅਸੀਂ ਕਹਿੰਦੇ ਸੀਗੇ ਸੱਚਮੁੱਚ ਹੀ ਸ਼੍ਰੀ ਕਾਦਰ ਸਾਹਿਬ ਦੀ ਏਡੀ ਵੱਡੀ ਮਹਾਨਤਾ ਹੋਏਗੀ ਏਡੀ ਵੱਡੀ ਤਾਕਤ ਹੋਏਗੀ ਕਿ ਅੱਗੇ ਕੁਸ਼ਕਦਾਰੀ ਕੱਲ ਦੁਨੀਆ ਦੇ ਲੋਕਾਂ ਨੇ ਵੇਖ ਲਿਆ ਲਾਈਵ ਚੱਲਦਾ ਵੇਖ ਲਿਆ ਤੁਹਾਡੇ ਚੈਨਲ ਦੇ ਉੱਤੇ ਕਿ ਸੱਚਮੁੱਚ ਹੀ ਜਦ ਤਖਤ ਤੇ ਉੱਤੇ ਜਿਹਦੇਰ ਬੋਲਦੇ ਆ ਤੇ ਉਹਦੇ ਕੋਈ ਕੁਛ ਨਹੀਂ ਸਕਦਾ ਕੋਈ ਝੂਠ ਨਹੀਂ ਬੋਲ ਸਕਦਾ ਵੱਖਰੇ ਕੰਮ ਜਿਹੜਾ ਵਾੜ ਵਾਪਸ ਲੈ ਗਿਆ ਤੁਸੀਂ ਦੇਖ ਲਓ ਚਲੋ ਉਹਨਾਂ ਨੇ ਲਿਆ ਜੀ ਜੋ ਉਹਨਾਂ ਨੂੰ ਚੰਗਾ ਲੱਗਾ ਉਹ ਅਕਾਲੀ ਦਲ ਦੁਬਾਰਾ ਇੱਕ ਹੋ ਸਕਦਾ ਅਕਾਲੀ ਦਲ ਪਹਿਲਾਂ ਵੀ ਇੱਕ ਸੀ ਹੁਣ ਵੀ ਇੱਕ ਹੈ ਕਿਉਂਕਿ ਉਦੋਂ ਵੀ ਅਸੀਂ ਸੁਧਾਰ ਹੀ ਸ਼ੁਰੂ ਕੀਤਾ ਸੀ ਅਸੀਂ ਅਕਾਲੀ ਦਲ ਤੋਂ ਵੱਖਰੇ ਨਹੀਂ ਸੀ ਹੋਏ ਇਹ ਕਿਹੜੀ ਕਮੇਟੀ ਬਣਾਈ ਤੁਹਾਨੂੰ ਬਾਹਰ ਕੱਢਣ ਦਾ ਜਿਹੜਾ ਹੁਕਮ ਸੀ ਉਹ ਅਕਾਲੀ ਦਲ ਦਾ ਉਹ ਹੁਣ ਮਨਸੂਖ ਸਮਝਿਆ ਜਾਊਗਾ ਕਾਨੂੰਨ ਦਾ ਉਹ ਸਾਰੇ ਮਨਸੂਖ ਹੀ ਹੈ ਜਦੋਂ ਅਕਾਲੀ ਦਾਲੀ ਸਾਰਾ ਜਿਹੜਾ ਭੰਗ ਹੀ ਹੋ ਗਿਆ ਸਮਝ ਲੋ ਕਿ ਦੁਬਾਰਾ ਭਰਤੀ ਹੋ ਰਹੀ ਹੈ ਉਸ ਭਰਤੀ ਦੇ ਅਨੁਸਾਰ ਦੁਬਾਰਾ ਉਹਦੇ ਦਰ ਬਣਨਗੇ ਉਹਦੇ ਸਾਰੇ ਅਸੀਂ ਇਕੱਠੇ ਹੋ ਕੇ ਭਰਤੀ ਕਰਾਂਗੇ ਮੇਰਾ ਕਿਲਾ ਸ਼ਿਕਵਾ ਕਿਸੇ ਨਾਲ ਵੀ ਨਹੀਂ ਪੰਥ ਦਾ ਨੁਕਸਾਨ ਹੋ ਰਿਹਾ ਸੀ ਤੇ ਮੈਂ ਤਾਂ ਫਰਿਆਦ ਲੈ ਕੇ ਆਈ ਸੀ ਕਿ ਸੇਵਾ ਕਰਨ ਦੇ ਨਹੀਂ ਕਿ ਹਾਈ ਕੁਝ ਕਰੀ ਜਾਣਾ ਦੇਖੋ ਅੱਜ ਅਸੀਂ ਉਸ ਮਹਾਨ ਅਸਥਾਨ ਦੇ ਸੇਵਾ ਕਰਨ ਵਾਸਤੇ ਆਈਏ ਜਿਸ ਦੀਆਂ ਦੁਨੀਆ ਦੇ ਵਿੱਚ ਕੋਈ ਪਰੰਪਰਾਵਾਂ ਨੇ ਕੋਈ ਮਰਿਆਦਾ ਹੈ ਕੋਈ ਸਿਧਾਂਤ ਹੈ ਤੇ ਇਥੋਂ ਹਨੁਕ ਨੂੰ ਜੀਵਨ ਦੀ ਜਾਂਚ ਦਾ ਰਸਤਾ ਦਿੱਤਾ ਜਾਂਦਾ ਸਿਰ ਦਰਬਾਰ ਸਾਹਿਬ ਜਿੱਥੇ ਗੁਰੂ ਰਾਮਦਾਸ ਦਾ ਘਰ ਹੈ ਬਾਣੀ ਦਾ 24 ਘੰਟੇ ਗਾਇਨ ਹੁੰਦਾ ਹੈ ਬਾਣੀ ਸਰਵਨ ਕਰਾਈ ਜਾਂਦੀ ਹੈ ਉਥੇ ਨਾਲ-ਨਾਲ ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸਭ ਤੋਂ ਮਹਾਨ ਦਾ ਬੜਾ ਸਥਾਨ ਹੈ ਜਿਹੜਾ ਸਾਨੂੰ ਮੀਰੀ ਅਤੇ ਪੀਰ ਦੇ ਸੰਦੇਸ਼ ਦੇ ਕੇ ਸਾਨੂੰ ਸੁਚੇਤ ਵੀ ਕਰਦਾ ਕੋਈ ਸਿੱਖ ਗਲਤੀ ਕਰਦਾ ਉਹਨੂੰ ਝਿੜਕਦਾ ਵੀ ਹੈ ਤੇ ਪਰ ਬਾਣੀ ਚ ਲਿਖਿਆ ਜੇ ਗੁਰ ਛਿੜਕੇ ਤਾਂ ਮਿੱਠਾ ਲੱਗੈ ਜੇ ਬਖਸ਼ੇ ਗੁਰ ਵਡਿਆਈ ਉਹ ਛਿੜਕੇ ਤਾਂ ਵੀ ਮਿੱਠਾ ਲੱਗਦਾ ਜੇ ਉਹ ਬਖਸ਼ ਦੇਵੇ ਤੇ ਉਹਦੀ ਵਡਿਆਈ ਹੈ ਸੋ ਇਸ ਕਰਕੇ ਕਰ ਉਪਦੇਸ਼ ਛਿੜਕੇ ਬਹੁ ਪਾਤੀ ਬਹੁ ਪਿਤਾ ਕੱਲ ਲਾ ਉਹ ਗੱਲ ਵੀ ਲਾਉਂਦਾ ਹੈ ਛਿੜਕਦਾ ਵੀ ਹੈ ਤੇ ਗੱਲ ਨਾਲ ਵੀ ਲਾਉਂਦਾ ਸੋ ਬਖਸ਼ਿੰਦ ਮੇਰੇ ਪਾਛ ਸੋ ਕੱਲ ਜਿਹੜੇ ਫੈਸਲੇ ਹੋਏ ਹੈ ਸਾਨੂੰ ਸਕੂਨ ਇਸ ਕਰਦਾ ਕਿ ਸ਼ੀਕਾਤ ਅਸਦੀ ਮਹਾਨਤਾ ਦੁਨੀਆਂ ਵਿੱਚ ਗਈ ਜਿਹੜੀ ਅੱਜ ਦੀ ਪੀੜ੍ਹੀ ਹੈ ਉਹਨੂੰ ਪਤਾ ਹੀ ਨਹੀਂ ਸੀ ਸੱਚਮੁੱਚ ਸ਼੍ਰੀ ਕਾਲਤਾ ਜੋ ਅਸੀਂ ਕਹਿੰਦੇ ਸੀਗੇ ਸੱਚਮੁੱਚ ਸ਼੍ਰੀ ਕਾਲਤਾ ਸਭ ਦੀ ਏਡੀ ਵੱਡੀ ਮਹਾਨਤਾ ਹੋएगी ਏਡੀ ਵੱਡੀ ਤਾਕਤ ਹੋएगी ਕਿ ਅੱਗੇ ਕੁਛਕਦਰੀ ਕੱਲ ਦੁਨੀਆ ਦੇ ਲੋਕਾਂ ਨੇ ਵੇਖ ਲਿਆ ਲਾਈਵ ਚੱਲਦਾ ਵੇਖ ਲਿਆ ਤੁਹਾਡੇ ਚੈਨਲ ਦੇ ਉੱਤੇ ਕਿ ਸੱਚਮੁੱਚ ਹੀ ਜੋ ਤਖਤ ਤੇ ਉੱਤੇ ਜਿੱਥੇ ਬੋਲਦੇ ਹੈ ਤੇ ਉਹਦੇ ਕੋਈ ਕੁਛ ਨਹੀਂ ਸਕਦਾ ਕੋਈ ਝੂਠ ਨਹੀਂ ਬੋਲ ਸਕਦਾ ਫਖਰੇ ਕੰਮ ਜਿਹੜਾ ਵਾੜ ਵਾਪਸ ਲੈ ਗਿਆ ਤੁਸੀਂ ਵੇਖ ਲਿਆ ਚਲੋ ਉਹਨਾਂ ਨੇ ਲਿਆ ਜੀ ਜੋ ਉਹਨਾਂ ਨੂੰ ਚੰਗਾ ਲੱਗਿਆ ਉਹ ਅਕਾਲੀ ਦਲ ਦੁਬਾਰਾ ਇੱਕ ਹੋ ਸਕਦਾ ਜਿਹੜੀ ਅਕਾਲੀ ਦਲ ਪਹਿਲਾਂ ਵੀ ਇੱਕ ਸੀ ਹੁਣ ਕਿਉਂਕਿ ਉਦੋਂ ਵੀ ਅਸੀਂ ਸੁਧਾਰ ਹੀ ਸ਼ੁਰੂ ਕੀਤਾ ਸੀ ਅਸੀਂ ਅਕਾਲੀ ਦਲ ਤੋਂ ਵੱਖਰੇ ਨਹੀਂ ਸੀ ਹੋਏ ਸੀ ਜਿਹੜੀ ਕਮੇਟੀ ਬਣਾਈ ਸੀ ਤੁਹਾਨੂੰ ਬਾਹਰ ਕੱਢਣ ਦਾ ਜਿਹੜਾ ਹੁਕਮ ਸੀ ਉਹ ਅਕਾਲੀ ਦਲ ਦਾ ਉਹ ਹੁਣ ਮਨਸੂਖ ਸਮਝਿਆ ਜਾਊਗਾ ਕਾਲ ਦਾ ਉਹ ਸਾਰੇ ਮਨਸੂਖ ਹੀ ਹੈ ਜਦੋਂ ਅਕਾਲੀ ਦਲ ਹੀ ਸਾਰਾ ਜਿਹੜਾ ਭੰਗ ਹੀ ਹੋ ਗਿਆ ਸਮਝ ਲੋ ਕਿ ਦੁਬਾਰਾ ਭਰਤੀ ਹੋ ਰਹੀ ਹੈ ਉਸ ਭਰਤੀ ਦੇ ਅਨੁਸਾਰ ਦੁਬਾਰਾ ਉਧੇਦਾਰ ਬਣਨਗੇ ਉਹਦੇ ਸਾਰੇ ਅਸੀਂ ਇਕੱਠੇ ਹੋ ਕੇ ਭਰਤੀ ਕਰਾਂਗੇ ਮੇਰਾ ਗਿਲਸ਼ਿਕਵਾ ਕਿਸੇ ਦਾ ਵੀ ਨਹੀਂ ਪੰਥ ਦਾ ਨੁਕਸਾਨ ਹੋ ਰਿਹਾ ਸੀ ਤੇ ਮੈਂ ਤਾਂ ਫਰਿਆਦ ਲੈ ਕੇ ਆਈ ਸੀ